ਕਿ ਜਿਹੜੇ ਪੰਜਾਬ ਦੇ ਪਾਣੀ ਲੁੱਟੇ ਗਏ ਹੈਗੇ ਆ, ਇਹ ਨਾ ਸਿਰਫ ਗੈਰ ਸੰਵਿਧਾਨਕ ਤੌਰ ਤੇ ਲੁੱਟੇ ਗਏ ਆ, ਇਹ ਸੰਵਿਧਾਨ ਦੀ ਉਲੰਘਣਾ ਕਰਕੇ ਲੁੱਟੇ ਗਏ ਆ, ਕੁਦਰਤੀ ਇਨਸਾਫ ਦੇ ਖਿਲਾਫ ਹੈਗੇ, ਸੰਵਿਧਾਨ ਦੇ ਖਿਲਾਫ ਹੈਗੇ ਆ, ਬਲਕਿ ਜਿਹੜਾ ਕੰਟਰੈਕਟ ਐਕਟ ਹੈਗਾ ਆ ਉਹਦਾ ਵੀ ਕਿਤੇ ਵੀ ਜ਼ਿਕਰ ਨਹੀਂ ਆਉਂਦਾ, ਜਾਂ ਅਵਾਰਡ ਆਏ ਨੇ ਜਾਂ ਐਗਰੀਮੈਂਟ ਹੋਏ ਨੇ। ਅਵਾਰਡ ਔਰ ਐਗਰੀਮੈਂਟ ਨਾਲ ਪਾਣੀ ਨਹੀਂ ਲਿਆ ਜਾ ਸਕਦਾ ਹੈਗਾ, ਪਾਣੀ ਮੇਜ਼ ਤੇ ਬੈਠ ਕੇ ਵੰਡਿਆ ਨਹੀਂ ਜਾ ਸਕਦਾ, ਇਹ ਕੰਟਰੈਕਟ ਹੁੰਦਾ ਹੈਗਾ। ਕੰਟਰੈਕਟ ਕੋਈ ਸ਼ਰਤਾਂ ਨੇ ਕੰਟਰੈਕਟ ਦੀਆਂ। ਕੰਟਰੈਕਟ ਦੀ ਪਹਿਲੀ ਸ਼ਰਤ ਹੈਗੀ ਹੈ, ਉਹਦੀ ਪਹਿਲੀ ਜਿਹੜੀ ਸ਼ਰਤ ਕੰਟਰੈਕਟ ਦੀ ਹੈਗੀ ਆ ਕਿ ਆਫਰ ਹੁੰਦੀ ਹੈਗੀ ਹੈ ਕਿ ਤੁਹਾਨੂੰ ਮਤਲਬ ਤੁਸੀਂ ਡਿਮਾਂਡ ਕਰਦੇ ਹੋ ਤਾਂ ਮੈਨੂੰ ਆਹ ਚੀਜ਼ ਚਾਹੀਦੀ ਹੈਗੀ ਹੈ, ਆਫਰ ਹੁੰਦੀ ਹੈ, ਐਕਸੈਪਟੈਂਸ ਹੁੰਦੀ ਹੈਗੀ ਹੈ, ਫਿਰ ਕੰਸੀਡਰੇਸ਼ਨ, ਕੰਸੀਡਰੇਸ਼ਨ ਕਿ ਕਾਹਦੇ ਮੈਨੂੰ ਇਹਦੇ ਵੱਟੇ ਕੀ ਮਿਲੂਗਾ, ਮੈਨੂੰ ਮੈਂ ਜੇ ਮੇਰੇ ਕੋਲ ਚੀਜ਼ ਮੰਗਦੇ ਹੋ ਮੈਂ ਤੁਹਾਨੂੰ ਦਿੰਦਾ ਹੈਗਾ ਤੇ ਮੈਨੂੰ ਇਸ ਤੁਹਾਨੂੰ ਵਾਪਸ ਮੈਨੂੰ ਕਿਵੇਂ ਦਿਓਗੇ? ਜਿਵੇਂ ਜੈਕਟ ਦੀ ਐਗਜ਼ਾਮਪਲ ਦਿੱਤੀ ਸੀ ਸਰਦਾਰ ਗੁਰਤੇਜ ਸਿੰਘ ਹੋਰਾਂ ਨੇ। ਨਹੀਂ ਨਹੀਂ ਤੇ ਉਹ ਕੰਸੀਡਰੇਸ਼ਨ, ਕੰਸੀਡਰੇਸ਼ਨ। ਚੌਥਾ ਹੈਗਾ capacity to capacity to go for contract. ਤਾਂ ਬੰਦੇ ਦੀ ਕਪੈਸਿਟੀ ਹੈ ਕਿ ਉਹ ਕੀ ਉਹ ਉਹ ਇਸ ਵਾਸਤੇ ਉਹ ਉਹ ਨੋਮੀਨੇਟਡ ਹੈਗਾ ਜਾਂ ਉਹ ਉਹ ਆਥੋਰਾਈਜ਼ਡ ਹੈਗਾ ਹੈ, ਕਪੈਸਿਟੀ। ਪੰਜਵਾਂ ਹੈਗਾ ਉਹਦੀ ਲੀਗੈਲਿਟੀ। ਸੋ ਇਹ ਪਾ- ਪੰਜਾਬ ਦੇ ਪਾਣੀਆਂ ਦੀ ਵੰਡ ਦੇ ਮਾਮਲੇ 'ਚ ਚਾਹੇ ਉਹ ਧਾਰਾ ਅਠੱਤਰ, ਉਨਾਸੀ, ਅੱਸੀ ਹੋਵੇ, ਚਾਹੇ ਉਹ ਬਾਅਦ ਵਿੱਚ ਛਿਹੱਤਰ ਦਾ ਅਵਾਰਡ ਹੋਵੇ, ਚਾਹੇ ਇਕਿਆਸੀ ਦਾ ਹੋਵੇ, ਚਾਹੇ ਰਾਜੀਵ ਲੌਂਗੋਵਾਲ ਅਕਾਰਡ ਹੋਵੇ, ਕਿਤੇ ਵੀ ਕੰਟਰੈਕਟ ਐਕਟ ਦੇ ਤਹਿਤ ਪੰਜਾਬ ਦੇ ਪਾਣੀ ਨਹੀਂ ਵੰਡੇ ਗਏ, ਹਮੇਸ਼ਾ ਐਗਰੀਮੈਂਟ ਨਾਲ ਜਾਂ ਅਵਾਰਡ ਨਾਲ ਵੰਡੇ ਗਏ, ਦਿੱਤੇ ਗਏ, ਮੁਫਤ ਦਿੱਤੇ ਗਏ ਹੈਗੇ ਆ ਔਰ ਪੰਜਾਬ ਨਾਲ ਸ਼ਰ ਸ਼ਰੀਅਤ ਧੱਕਾ ਕੀਤਾ ਗਿਆ। ਔਰ ਕਿਸੇ ਨੇ ਵੀ ਇਸ ਪੁਆਇੰਟ ਨੂੰ ਮੇਰਾ ਖਿਆਲ ਆਪਾਂ ਨੂੰ ਕਦੀ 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 ਧਿਆਨ 'ਚ ਨਹੀਂ ਆਇਆ ਕਿ ਇਹ ਪਾਣੀ ਦੀ ਇਸ ਤਰ੍ਹਾਂ ਦੇ ਤਰੀਕੇ ਨਾਲ ਵੰਡ ਹੈ। ਜਿਹੜੀ ਪਹਿਲੀ ਵੰਡ ਹੋਈ ਹੈਗੀ ਹੈ ਉਨੱਤੀ ਜਨਵਰੀ ਦੋ ਹਜ਼ਾਰ ਪਚਵੰਜਾ ਨੂੰ ਗੁਲਜ਼ਾਰੀ ਲਾਲ ਨੰਦਾ ਦੀ ਅਗਵਾਈ ਵਿੱਚ ਸਾਊਥ ਬਲਾਕ 'ਚ ਮੀਟਿੰਗ ਹੁੰਦੀ ਹੈ, ਜਿਹਦੇ ਟੇਬਲ ਤੇ ਬੈਠ ਕੇ ਇਹ ਕਿਹਾ ਜਾਂਦਾ ਕਿ ਸੋਲਾਂ ਪੁਆਇੰਟ ਕੁਛ ਮਿਲੀਅਨ ਏਕੜ ਫੁੱਟ ਪਾਣੀ ਹੈ ਤੇ ਅੱਠ ਅੱਠ ਮਿਲੀਅਨ ਅੱਸੀ ਲੱਖ ਏਕੜ ਫੁੱਟ ਪਾਣੀ ਸਿੱਧਾ ਰਾਜਸਥਾਨ ਨੂੰ ਜਾਊਗਾ, ਜਿਹੜਾ ਕਿ ਬਿਲਕੁਲ ਹੀ ਨਜਾਇਜ਼ ਹੈ, ਗੈਰ ਰਿਪੇਰੀਅਨ ਸੀਗਾ, ਗੈਰ ਸੰਵਿਧਾਨਿਕ ਸੀਗਾ, ਸੰਵਿਧਾਨ ਦੀ ਉਲੰਘਣਾ ਸੀਗੀ, ਕੁਦਰਤੀ ਇਨਸਾਫ ਦੀ ਉਲੰਘਣਾ ਸੀਗੀ, ਉਹਦੇ ਤਹਿਤ ਪਾਣੀ ਹਰ- ਅਹ ਰਾਜਸਥਾਨ ਨੂੰ ਦੇ ਦਿੱਤਾ ਗਿਆ ਹੈਗਾ ਹੈ। ਤੇ ਉਦੋਂ ਤੋਂ ਲੈ ਕੇ ਲਗਾਤਾਰ ਪੰਜਾਬ ਨਾਲ ਜਿਹੜਾ ਵਿਤਕਰਾ ਹੈਗਾ ਹੈ ਉਹ ਹੁੰਦਾ ਰਿਹਾ ਹੈਗਾ ਹੈ ਤੇ ਉਹ ਵਿਤਕਰਾ ਅੱਜ ਤੱਕ ਜਾਰੀ ਹੈਗਾ ਹੈ। ਸਾਡੇ ਪੰਜਾਬ ਤੋਂ ਪਹਿਲਾਂ, ਪੰਜਾਬ ਦੇ ਪੁਨਰ ਪੁਨਰਗਠਨ ਐਕਟ ਤੋਂ ਪਹਿਲਾਂ ਅੱਜ ਅਸੀਂ ਸਾਨੂੰ ਸ਼ਹਿਰ 'ਚ ਪੰਜਾਬੀ ਸੂਬਾ ਬਣਿਆ, ਸਾਡਾ ਪੰਜਾਬ ਬਣਿਆ ਹੈਗਾ। ਇਸ ਤੋਂ ਪਹਿਲਾਂ ਗੁਜਰਾਤ ਤੇ ਮਹਾਰਾਸ਼ਟਰ ਵੰਡੇ ਗਏ ਹੈਗੇ ਆ। ਮ- ਮਦਰਾਸ ਪ੍ਰੈਜ਼ੀਡੈਂਸੀ ਟੁੱਟ ਕੇ ਕਰਨਾਟਕਾ ਸਟੇਟ, ਮੈਸੂਰ ਸਟੇਟ ਤੇ ਤਾਮਿਲਨਾਡੂ ਬਣੇ ਹੈਗੇ ਆ। ਬਾਕੀ ਛੱਤੀਸਗੜ੍ਹ ਤੇ ਬਿਹਾਰ ਅਲੱਗ ਹੋਏ ਹੈਗੇ, ਛੱਤੀਸਗੜ੍ਹ ਤੇ ਮੱਧ ਪ੍ਰਦੇਸ਼ ਅਲੱਗ ਹੋਏ ਹੈਗੇ, ਝਾਰਖੰਡ ਤੇ ਬਿਹਾਰ ਅਲੱਗ ਹੋਏ ਹੈਗੇ। ਹਿੰਦੁਸਤਾਨ 'ਚ ਕਿਤੇ ਵੀ ਪਾਣੀਆਂ ਦੀ ਇਸ ਤਰ੍ਹਾਂ ਵੰਡ ਨਹੀਂ ਹੋਈ ਜਿਸ ਤਰ੍ਹਾਂ ਪੰਜਾਬ 'ਚ ਧੱਕੇ ਨਾਲ ਵੰਡ ਕੀਤੀ ਗਈ। ਪੰਜਾਬ ਨੂੰ ਗੈਰ ਰਿਪੇਰੀਅਨ ਅਸੂਲ ਅਪਣਾ ਕੇ ਗੈਰ ਸੰਵਿਧਾਨਕ ਤਰੀਕੇ ਨਾਲ ਜਿਹੜੇ ਪੰਜਾਬ ਦੇ ਪਾਣੀ ਲੁੱਟੇ ਗਏ। ਹਿੰਦੁਸਤਾਨ 'ਚ ਕੋਈ ਜਿਹੜੀ ਰੀਆਰਗੇਨਾਈਜੇਸ਼ਨ ਹੈਗੀ ਕਿਸੇ ਸੂਬੇ ਦੀ, ਇਸ ਤਰੀਕੇ ਨਾਲ ਨਹੀਂ ਹੋਈ ਹੈਗੀ ਹੈ। ਇਹ ਸਾਨੂੰ ਸਾਫ਼ ਹੋਣਾ ਚਾਹੀਦਾ, ਹਰ ਇੱਕ ਨੂੰ ਸਾਫ਼ ਹੋਣਾ ਚਾਹੀਦਾ, ਖਾਸ ਤੌਰ ਤੇ ਨਵੇਂ ਵਿਦਿਆਰਥੀ ਨੇ ਜਾਂ ਨਵੇਂ ਜਿਹੜੇ ਜਿਹੜੇ ਦੋਸਤ ਅੱਜ ਜਿਨ੍ਹਾਂ ਨੂੰ ਪਾਣੀਆਂ ਬਾਰੇ ਬਹੁਤੀ ਉਸ ਤਰ੍ਹਾਂ knowledge ਨਹੀਂ ਹੈਗੀ ਹੈ ਜਾਂ ਰਿਪੇਰੀਅਨ ਅਸੂਲਾਂ ਬਾਰੇ knowledge ਨਹੀਂ ਹੈਗੀ, ਉਹਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਵਿੱਚ ਇਹ ਜਦੋਂ ਜੋ ਜੋ ਅਠੱਤਰ, ਉਨਾਸੀ, ਅੱਸੀ ਧਾਰਾ ਸੀਗੀ, ਜਿਹੜੀ ਕਿ ਬਣਾਈ ਇਸ ਕਰਕੇ ਸੀਗੀ ਕਿ ਇਹਨੂੰ ਮਤਲਬ ਗੈਰ ਸੰਵਿਧਾਨਕ ਸੀ ਕਿ ਪੰਜਾਬ ਦੇ ਪਾਣੀ ਕਿਸ ਤਰੀਕੇ ਨਾਲ ਲੁੱਟੇ ਜਾਣ, ਕਿਵੇਂ ਉਹਨਾਂ ਨੂੰ ਵੈਧਤਾ ਦਿੱਤੀ ਜਾਵੇ, ਉਹ ਉਹ ਆਪਾਂ ਨੂੰ ਉਸ ਗੱਲ ਬਾਰੇ ਸਪਸ਼ਟ ਹੋਣਾ ਚਾਹੀਦਾ ਹੈਗਾ।